Guys, welcome back to my new vlog. ਅੱਜ ਦੇ ਵਲੌਗ ਵਿੱਚ ਆਪਾਂ ਫੇਰ ਬਣਾਉਣ ਲੱਗੇ ਹਾਂ ਵਲੌਗ। ਅੱਜ ਦਾ ਵਲੌਗ ਕਾਈਟ ਤੇ ਹੋਣੇ ਵਾਲਾ। ਹੁਣ ਆਪਾਂ ਚੜਾਵਾਂਗੇ ਪਤੰਗ। ਤੁਹਾਨੂੰ ਕੋਠੇ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ ਆਪਾਂ। ਆਪਾਂ ਚੱਲਦੇ ਹਾਂ ਸਿੱਧਾ ਕੋਠੇ ਤੇ, ਤੁਹਾਨੂੰ ਜਾ ਕੇ ਮਿਲਦੇ ਹਾਂ। ਆ ਚੁੱਕੇ ਹਾਂ ਕੋਠੇ ਤੇ। ਕੋਠੇ ਦੇ ਉੱਪਰ ਜਾ ਕੇ ਆਪਾਂ ਤੁਹਾਨੂੰ ਪਤੰਗ ਚੜਾਉਣੇ ਆ। ਫਿਰ ਤੁਹਾਨੂੰ ਮਿਲਦੇ ਆ ਆਪਾਂ ਕੋਠੇ ਤੇ। ਮਿਲਣਾ ਕੀ ਆ, ਹੁਣ ਉੱਪਰ ਹੀ ਚੱਲਦੇ ਆ ਸਿੱਧਾ ਕੋਠੇ ਤੇ। ਅੱਜ ਥੋੜਾ ਮੂਡ ਆਫ ਹੀ ਜਿਹਾ ਹੀ ਆ। ਚੜਾਵਾਂਗੇ ਪਤੰਗ, ਪਤੰਗ ਚੜਾ ਕੇ ਤੁਹਾਨੂੰ ਸਿੱਧਾ ਡਾਇਰੈਕਟ ਪਤੰਗ ਚੜਾ ਕੇ ਮਿਲਾਂਗੇ। ਗਾਇਸ, ਕੋਠੇ ਤੇ ਆਪਾਂ ਪਹੁੰਚ ਗਏ। ਪਤੰਗ ਥੋੜਾ ਜਿਹਾ ਪਾੜ ਗਿਆ, ਥੱਲੇ ਉਤਰ ਗਿਆ ਪਤੰਗ ਵੀ। ਹੁਣ ਆਪਾਂ ਇਹਨੂੰ ਜੋੜਦੇ ਹਾਂ, ਥੋੜੇ ਜਿਹਾ ਟੇਪਿੰਗ ਟੂਪਿੰਗ ਕਰਦੇ ਹਾਂ ਜੀ। ਇਹਨੂੰ ਇੱਥੇ ਰੱਖਦੇ ਹਾਂ। ਹੁਣ ਆਪਾਂ ਇਹਨੂੰ ਜੋੜਦੇ ਹਾਂ। ਪਤੰਗ ਤਾਂ ਹੁਣ ਆਪਾਂ ਨੇ ਜੋੜ ਲਿਆ, ਚੜਾਉਣੇ ਆ। ਟੇਪ ਵੀ ਆਪਣੀ ਮੁੱਕਣ ਵਾਲੀ ਆ, ਆਪਣੀ ਤਾਂ ਥੋੜੇ ਕੁ ਦਿਨਾਂ ਟੇਪ ਵੀ ਮੁੱਕ ਹੀ ਜਾਂਦੀ ਆ। ਚੱਲ ਆਪਾਂ ਵੀ ਕੀ ਕਰ ਸਕਦੇ ਹਾਂ। ਤੇ ਪਤੰਗ ਵੀ ਨਹੀਂ ਸੈੱਟ ਹੈਗਾ ਆਪਣਾ, ਅੱਜ ਕਿਸਮਤ ਬਾਹਲੀ ਮਾੜੀ ਆ। ਹੁਣ ਤੁਹਾਨੂੰ ਮੈਂ ਪਤੰਗ ਚੜਾ ਕੇ ਮਿਲਦਾ। ਪਤੰਗ ਦੀ ਦੇਖੋ ਕੀ ਹਾਲਤ ਹੋ ਗਈ। ਇੰਨੀ ਤਾਂ ਜਾਨ ਵੀ ਨਹੀਂ ਲੱਗਦੀ ਜਿੰਨੀ ਮੈਂ ਰਿਐਕਸ਼ਨ ਦੇਈ ਜਾਂਦਾ। ਰਿਐਕਸ਼ਨ ਆਪਣੇ ਬੜੇ ਗਾਣ। ਦੂਸਰਾ ਪਤੰਗ ਲੈ ਕੇ ਆਉਣਾ। ਐ ਥੋੜੀ ਨਾ ਇੱਕ ਪਤੰਗ ਚੜਾਉਂਗਾ ਮੈਂ। ਲੁੱਟਣ ਚੱਲੀਏ ਆਪਾਂ ਪਤੰਗ। ਗਾਇਸ, ਕਮੈਂਟਾਂ 'ਚ ਜ਼ਰੂਰ ਦੱਸਿਓ, ਆਪਾਂ ਪਤੰਗ ਲੁੱਟਣ ਦਾ ਤੁਹਾਨੂੰ ਵੀਡੀਓ ਚਾਹੀਦੀ ਆ ਜਾਂ ਨਹੀਂ ਚਾਹੀਦੀ ਆ, ਚਾਹੀਦੀ ਆ ਜਾਂ ਨਹੀਂ ਚਾਹੀਦੀ ਆ। Just look in the wow. ਚੱਲਦੇ ਆ ਨੀਚੇ ਵਾਲੇ ਖਾਨੇ ਚੋਂ ਕੱਢਦੇ ਆ ਪਤੰਗ। ਬੜੇ ਸੈੱਟ ਸੈੱਟ ਪਤੰਗ ਨੇ ਆਪਣੇ ਕੋਲੇ। ਇੱਕ ਤਾਂ ਕੈਮਰਾ ਬਹੁਤ ਹਿੱਲਦਾ ਆਪਣਾ। ਥੱਲੇ ਜਾ ਕੇ ਮਿਲਦੇ ਆ। ਕਾਹਤੋਂ ਮਿਲਣਾ, ਹੁਣੀ ਮਿਲਾਂਗੇ ਆਪਾਂ। ਚਲੋ ਚੱਲੀਏ ਥੱਲੇ, ਨੀਚੇ ਚਲਤੇ ਹੈਂ, ਨੀਚੇ। ਥੱਲੇ ਤਾਂ ਹੁਣ ਆਪਾਂ ਚੱਲਦੇ ਹਾਂ ਸਿੱਧਾ। ਵੀਡੀਓ ਹਿੱਲਦੀ ਹੈ ਨਾ, ਹੁਣ ਦੱਸਿਓ ਹਿੱਲਦੀ ਹੈ ਜਾਂ ਨਹੀਂ ਹਿੱਲਦੀ ਹੈ। ਇੱਕ ਮਿੰਟ ਖੜੇ ਹੋ ਮਾੜਾ ਜਿਹਾ। ਥੱਲੇ ਤਾਂ ਹੁਣ ਆਪਾਂ ਚੱਲਦੇ ਹਾਂ, ਮਾੜੀ ਜਿਹੀ ਵੀਡੀਓ ਹਿੱਲਦੀ ਆ। ਬਸ ਉਹ ਨਵੇਂ ਨਵੇਂ ਬਲੌਗਰ ਆ ਨਾ ਆਪਾਂ ਕਰਕੇ ਆਪਣੀ ਵੀਡੀਓ ਹਿੱਲਦੀ ਆ। ਥੱਲੇ ਤਾਂ ਹੁਣ ਆਪਾਂ ਚੱਲਦੇ ਹਾਂ।
ਥੱਲੇ ਆਪਣੇ ਬਹੁਤ ਪਤੰਗ ਪਏ ਨੇ, ਤੁਹਾਨੂੰ ਥੱਲੇ ਦਿਖਾਵਾਂਗੇ ਪਤੰਗ। ਤਾਂ ਵੀਡੀਓ ਕੈਸੀ ਲੱਗੀ, ਜਰੂਰ ਦੱਸਿਓ ਕਮੈਂਟਾਂ 'ਚ, ਲਾਈਕ ਐਂਡ ਸਬਸਕ੍ਰਾਈਬ ਵੀ ਕਰਿਓ ਜਰੂਰ। ਥੱਲੇ ਚਲੋ, ਥੱਲੇ ਚਲੋ, ਥੱਲੇ ਚਲੋ। ਥੱਲੇ ਹੈਗੇ, ਥੱਲੇ ਖਾਨੇ 'ਚ ਪਤੰਗ ਕੱਢਦੇ ਆ। ਚੈੱਕ ਕਰੋ ਪਤੰਗ ਆਪਣੇ, ਚੈੱਕ ਕਰੋ। ਆਹ ਲੁੱਟਿਆ ਸੀ, ਆਹ ਆਪਾਂ ਲੈ ਕੇ ਆਏ ਸੀ। ਤੁਹਾਡੇ ਇੱਥੇ ਇਹਨੂੰ ਕੀ ਬੋਲਦੇ? ਸਾਡੇ ਇੱਧਰ ਇਹਨੂੰ ਸਲੇਟ ਕਹਿੰਦੇ ਨੇ। ਇਹ ਆ ਗਈ ਆਪਣੀ ਘੱਗਰ, ਡੱਡੂ ਘੱਗਰ। ਇਹ ਆਪਣੀ ਪਰੀ ਮੌਲੀ। ਇਹ ਆ ਗਈ ਆਪਣੀ ਬੱਬੂ ਮਾਨ ਵਾਲੀਆਂ ਪਰੀਆਂ। ਇਹ ਆਪਣਾ ਇੱਕ ਹੋਰ ਆ ਗਈ ਸਲੇਟ। ਅੱਜ ਦਾ ਵਲੌਗ ਕਿਵੇਂ ਲੱਗਿਆ, ਜਰੂਰ ਦੱਸਿਓ। ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। Bye bye.